ਚੰਗੀ ਲੱਗੇ ਤਾਂ।
ਤੇ ਜਦੋਂ ਸਾਡੇ ਪਿੰਡ ਦੇ ਵਿੱਚ ਐਂਟਰ ਹੋਏ, ਕੋਈ ਅਣਪਛਾਤੇ ਵਿਅਕਤੀ ਸੀ ਮੋਟਰਸਾਈਕਲ ਤੇ ਤਿੰਨ ਜਣੇ।
ਤਾਂ ਪੁਲਿਸ ਇਮੀਡੀਏਟਲੀ ਮੌਕੇ ਤੇ ਪਹੁੰਚੀ and we have very good leads ਸਾਡੇ ਕੋਲ ਹੈਗੀਆਂ ਤੇ ਪ੍ਰੋਪਰ ਸਾਇੰਟੀਫਿਕ ਔਰ ਟੈਕਨੀਕਲ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਬਹੁਤ ਛੇਤੀ ਇਸ ਕੇਸ ਨੂੰ ਟ੍ਰੇਸ ਕਰਾਂਗੇ।
ਉਹ ਫਾਇਰਿੰਗ ਤੇ ਜਿਹੜਾ ਮਤਲਬ ਡਰਾਈਵਰ ਸੀ, ਉਹਦੇ ਵਿੱਚ ਗੁਲਜ਼ਾਰ ਨੰਬਰਦਾਰ ਦਾ ਜਵਾਈ, ਕੁੜੀਆਂ, ਪਰਿਵਾਰ ਸੀ ਤੇ ਉਹ ਜਦੋਂ ਉਹਨਾਂ ਨੇ ਗੋਲੀ ਚਲਾਈ ਤੇ ਉਹ ਡਰਾਈਵਰ ਦੇ ਲੱਗੇ ਜੀ।
ਤਾਂ ਇਹ ਜਿਹੜਾ ਬੰਦਾ ਸੀ, ਇਹ ਮੋਹਾਲੀ ਦਾ ਰਹਿਣ ਵਾਲਾ ਹੈ ਔਰ ਇੱਥੇ ਅੱਜ ਕਿਸੇ ਇੱਕ ਪਰਸਨਲ ਕੰਮ ਤੇ ਅੱਜ ਇੱਥੇ ਆਏ ਹੋਏ ਸੀ ਪਰਿਵਾਰ ਨਾਲ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਮੋਹਾਲੀ ਤੋਂ ਰਿਸ਼ਤੇਦਾਰੀ ਵਿੱਚ ਭੋਗ ਤੇ Faridkot ਆਏ ਵਿਅਕਤੀ ਦਾ ਗੋਲੀਆਂ ਮਾਰ ਕੇ ਕੀਤਾ ਗਿਆ ਕਤਲ। ਤਿੰਨ ਮੋਟਰਸਾਈਕਲ ਸਵਾਰਾਂ ਦੀ ਸੀਸੀਟੀਵੀ ਆਈ ਸਾਹਮਣੇ। ਪੁਲਿਸ ਹੁਣ ਇਸ ਮਾਮਲੇ ਦੇ ਵਿੱਚ ਦੋਸ਼ੀਆਂ ਨੂੰ, ਕਾਤਲਾਂ ਨੂੰ ਲੱਭਣ ਲੱਗੀ ਹੋਈ ਹੈ। ਟੀਮਾਂ ਬਣਾ ਕੇ ਰਵਾਨਾ ਕਰ ਦਿੱਤੀਆਂ ਗਈਆਂ। ਮੌਕੇ ਤੇ ਜ਼ਿਲ੍ਹੇ ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਖੁਦ ਪਹੁੰਚੇ ਤੇ ਉਹਨਾਂ ਨੇ ਮੌਕੇ ਦਾ ਮੁਆਇਨਾ ਕੀਤਾ, ਘਟਨਾ ਸਥਾਨ ਦਾ ਜਾਇਜ਼ਾ ਲਿਆ ਤੇ ਨਾਲ ਦੀ ਨਾਲ ਕੋਟਕਪੂਰਾ ਥਾਣੇ ਦੇ ਵਿੱਚ ਕੇਸ ਦਰਜ ਕਰ ਦਿੱਤਾ ਹੈ। ਜਾਣਕਾਰੀ ਦੇ ਅਨੁਸਾਰ ਮ੍ਰਿਤਕ ਦੀ ਪਛਾਣ ਯਾਦਵਿੰਦਰ ਸਿੰਘ ਵਜੋਂ ਹੋਈ ਹੈ ਤੇ ਉਹ ਜਦੋਂ ਭੋਗ ਤੇ ਇੱਥੇ ਆ ਰਹੇ ਸੀਗੇ ਪਿੰਡ ਬ੍ਰਾਹਮਣਵਾਲਾ ਵਿਖੇ, ਕੋਟਕਪੂਰਾ ਦੇ ਨਜ਼ਦੀਕ ਬ੍ਰਾਹਮਣਵਾਲਾ, ਉੱਥੇ ਆ ਰਹੇ ਸੀ ਤਾਂ ਉੱਥੇ ਮੋਟਰਸਾਈਕਲ ਸਵਾਰਾਂ ਨੇ ਉਹਨਾਂ ਨੂੰ ਰੋਕ ਕੇ ਉਹਨਾਂ ਤੇ ਗੋਲੀਆਂ ਚਲਾ ਦਿੱਤੀਆਂ ਤੇ ਜਿਹੜਾ ਡਰਾਈਵਰ ਸੀ ਯਾਦਵਿੰਦਰ ਸਿੰਘ, ਅ, ਮੋਹਾਲੀ ਨੇੜਲੇ ਪਿੰਡ ਝਾਮਪੁਰ ਦਾ ਉਹ ਰਹਿਣ ਵਾਲਾ ਸੀ, ਉਸ ਨੂੰ ਗੋਲੀਆਂ ਲੱਗੀਆਂ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਉਸ ਦੀ ਲਾਸ਼ ਨੂੰ ਪੁਲਿਸ ਨੇ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਲਿਆਂਦਾ ਹੈ ਤੇ ਹੁਣ ਪੁਲਿਸ ਸੀਸੀਟੀਵੀ ਦੇ ਆਧਾਰ ਤੇ ਕਾਤਲਾਂ ਦੀ ਪਛਾਣ ਕਰਨ ਦੇ ਵਿੱਚ ਲੱਗੀ ਹੋਈ ਹੈ।
ਸਾਡਾ ਨਾਲ ਹੀ ਮੇਰੇ ਘਰ ਹੈ ਜੀ, ਇਹਨਾਂ ਦਾ ਗੁਲਜ਼ਾਰ ਸਿੰਘ ਨੰਬਰਦਾਰ ਸੀ, ਉਹਨਾਂ ਦੀ ਮੌਤ ਹੋਈ ਸੀ। ਤੇ ਸਾਡੇ ਨਾਲ ਦੇ ਪਿੰਡ ਗੁਰਦੁਆਰਾ ਹੈ, ਉੱਥੇ ਗੁਰਦੁਆਰੇ 'ਚ ਭੋਗ ਤੋਂ ਮਤਲਬ ਸਾਰੇ ਰਿਸ਼ਤੇਦਾਰ ਜਦੋਂ ਚਲੇ ਗਏ ਤੇ ਹੁਣ ਉਹ ਆ ਰਹੇ ਸੀ ਤਕਰੀਬਨ ਘੰਟਾ ਕੁ ਪਹਿਲਾਂ। ਤੇ ਜਦੋਂ ਸਾਡੇ ਪਿੰਡ ਦੇ ਵਿੱਚ ਐਂਟਰ ਹੋਏ, ਕੋਈ ਅਣਪਛਾਤੇ ਵਿਅਕਤੀ ਸੀ ਮੋਟਰਸਾਈਕਲ ਤੇ ਤਿੰਨ ਜਣੇ, ਉਹਨਾਂ ਨੇ ਫਾਇਰਿੰਗ ਕਰਤੀ। ਉਹ ਫਾਇਰਿੰਗ ਤੇ ਜਿਹੜਾ ਮਤਲਬ ਡਰਾਈਵਰ ਸੀ, ਉਹਦੇ ਵਿੱਚ ਗੁਲਜ਼ਾਰ ਨੰਬਰਦਾਰ ਦਾ ਜਵਾਈ, ਕੁੜੀਆਂ, ਪਰਿਵਾਰ ਸੀ ਤੇ ਉਹ ਜਦੋਂ ਉਹਨਾਂ ਨੇ ਗੋਲੀ ਚਲਾਈ ਤੇ ਉਹ ਡਰਾਈਵਰ ਦੇ ਲੱਗੇ ਜੀ ਤੇ ਡਰਾਈਵਰ ਦੇ ਮਤਲਬ ਮੌਤ ਹੋ ਗਈ।
ਕਿੰਨੀ ਕੁ ਉਮਰ ਸੀਗੀ ਜੀ?
ਡਰਾਈਵਰ ਦੀ ਉਮਰ ਹੋਊਗੀ ਕੋਈ ਲਗਭਗ ਪੈਂਤੀ ਕੁ ਸਾਲ ਦੇ ਲਗਭਗ।
ਇੱਥੇ ਅੱਜ ਇੱਕ ਯਾਦਵਿੰਦਰ ਸਿੰਘ ਨਾਮ ਦਾ ਬੰਦਾ ਹੈ ਜਿਹੜਾ ਮੋਹਾਲੀ ਦਾ ਰਹਿਣ ਵਾਲਾ ਹੈ, ਉਹਦਾ ਅੱਜ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਕੇ ਅੱਜ ਮਰਡਰ ਕਰ ਦਿੱਤਾ ਗਿਆ ਹੈ। ਤਾਂ ਪੁਲਿਸ ਇਮੀਡੀਏਟਲੀ ਮੌਕੇ ਤੇ ਪਹੁੰਚੀ and we have very good leads ਸਾਡੇ ਕੋਲ ਹੈਗੀਆਂ ਤੇ ਪ੍ਰੋਪਰ ਸਾਇੰਟੀਫਿਕ ਔਰ ਟੈਕਨੀਕਲ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਬਹੁਤ ਛੇਤੀ ਇਸ ਕੇਸ ਨੂੰ ਟ੍ਰੇਸ ਕਰਾਂਗੇ।
ਕੁਛ ਪਤਾ ਲੱਗਿਆ ਕਿ ਕਿੰਨੇ ਕੁ ਜਣੇ ਸੀ ਜਿਹੜੇ ਮਰਡਰ ਕਰਨਾ ਸੀ ਜਾਂ ਕਿਸੇ ਦਾ ਕੋਈ ਦੇਖਿਆ ਸੀ?
ਜੀ, ਐਜ਼ I ਸੈਡ ਕਿ ਸਾਡੇ ਕੋਲ ਬਹੁਤ ਚੰਗੀ ਲੀਡਸ ਹੈਗੀਆਂ, ਅਸੀਂ ਬਹੁਤ ਛੇਤੀ ਇਹਨੂੰ ਕਰੈਕ ਕਰ ਲਾਂਗੇ।
ਕੀ ਮਾਮਲਾ ਹੈ?
ਪਤਾ ਲੱਗਾ?
ਜੀ, ਪ੍ਰੀਲਿਮਿਨਰੀ ਤਾਂ ਇਹ ਕਿਉਂਕਿ ਇਨਸੀਡੈਂਟ ਹੁਣ ਥੋੜੀ ਦੇਰ ਪਹਿਲਾਂ ਹੀ ਹੋਇਆ ਹੈ, ਤਾਂ ਇਹ ਜਿਹੜਾ ਬੰਦਾ ਸੀ ਇਹ ਮੋਹਾਲੀ ਦਾ ਰਹਿਣ ਵਾਲਾ ਹੈ ਔਰ ਇੱਥੇ ਅੱਜ ਕਿਸੇ ਇੱਕ ਪਰਸਨਲ ਕੰਮ ਤੇ ਅੱਜ ਇੱਥੇ ਆਏ ਹੋਏ ਸੀ ਪਰਿਵਾਰ ਨਾਲ, ਤੇ ਇੱਥੇ ਅੱਜ ਇੱਕ ਇਨਸੀਡੈਂਟ
ਤੇ ਜਦੋਂ ਸਾਡੇ ਪਿੰਡ।